ਦੇਵ ਸਿੰਘ ਸਾਬਕਾ ਐਮਸੀ, ਉਹਨਾਂ ਨੂੰ ਅਪੀਲ ਆ ਵੀ ਉਹ ਆਪਣੇ ਵਿਚਾਰ ਰੱਖਣ।
ਅੱਜ ਦੇ ਇਸ ਧਰਨੇ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਅਤੇ ਲਹਿਰਾ ਮੁਹੱਬਤ ਨਗਰ ਦੇ ਵਿੱਚੋਂ ਆਏ ਮੇਰੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਨਾਮ ਸਿੰਘ ਦੇ ਆਪਾਂ ਕੇਸ ਦੇ ਸੰਬੰਧ ਦੇ ਵਿੱਚ ਆਏ ਹਾਂ। ਆਪਣੇ ਤੇ ਦੋ ਮਾਰਾਂ ਪਈਆਂ ਮੇਰੇ ਵੀਰੋ। ਪਹਿਲੇ ਉਸ ਗਰੀਬ ਘਰ ਦੇ ਬੱਚੇ ਨੂੰ ਜਿਹੜਾ ਪ੍ਰਵਾਸੀਆਂ ਨੇ ਇੱਕ ਮੱਕੀ ਦੇ ਛੱਲੀਆਂ ਵਾਂਗੂ ਕੁੱਟਿਆ ਗਿਆ, ਤੇ ਜਿਹੜੇ ਮੇਰੇ ਇੱਥੇ ਸਾਥੀ ਕਹਿੰਦੇ ਹੁੰਦੇ ਸਾਨੂੰ ਮਤਲਬ ਵੀ ਸਾਡੀਆਂ ਰੇਹੜੀਆਂ ਕਿਉਂ ਭੰਨਤੀਆਂ, ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਯਾਰ ਛਡਾਉਣ ਗਏ ਸੀਗੇ? ਕਹਿੰਦੇ ਗਏ ਸੀ। ਮੁੰਡੇ ਕੋਈ ਤੁਪਕਾ ਲੱਗਿਆ ਖੂਨ ਦਾ ਵਾ ਕੋਈ ਤੁਹਾਡੇ? ਨਹੀਂ ਲੱਗਿਆ। ਭਰਾਵੋ, ਜੇ ਆਪਣੇ ਇਹੋ ਜਿਹੀ ਲੜਾਈ ਹੋ ਜਾਂਦੀ ਹੈ ਤੇ ਉਸ ਨੂੰ ਛਡਾਉਣ ਦੀ ਖਾਤਰ ਸਾਡੇ ਇੱਕ ਵੀਰ ਨੇ ਲਲਕਾਰਾ ਮਾਰਿਆ ਸੀ ਤੇ ਉਹਦੀ ਛਡਾਇਆ ਗਿਆ ਸੀਗਾ। ਉਸੇ ਟਾਈਮ ਹੀ ਉਹਨਾਂ ਨੂੰ ਭੱਜਣ ਦੀ ਹੋ ਗਈ ਸੀ। ਜੇਕਰ ਸੁਨੇਹਾ ਨਾ ਹੁੰਦਾ ਇੱਥੇ ਉਹਨਾਂ ਪ੍ਰਵਾਸੀਆਂ ਦੀ ਜਿਵੇਂ ਕੋਈ ਸ਼ਰਾਬ ਵਗੈਰਾ ਜਾਂ ਪੀਤੀ ਸੀ, ਉਸ ਤਰ੍ਹਾਂ ਦਾ ਜੇ ਕੋਈ ਝਗੜਾ ਹੋ ਜਾਂਦਾ, ਅਸੀਂ ਪ੍ਰਸ਼ਾਸਨ ਨੂੰ ਇਹ ਦੱਸਦੇ ਹਾਂ ਵੀ ਇੱਥੇ ਵੱਡੀ ਲੜਾਈ ਹੋਣ ਦਾ ਖਤਰਾ ਸੀ। ਦੂਜਾ ਮੇਰੇ ਵੀਰੋ, ਇੱਕ ਇਹ ਲੱਗਦਾ ਵੀ ਸਾਡੇ ਡਿਪਟੀ ਸਾਹਿਬ ਵੀ ਆਏ, SHO ਵੀ ਆਇਆ ਤੇ ਹੋਰ ਸਾਡੇ ਪ੍ਰਸ਼ਾਸਨ ਅੱਜ ਵੀ ਖੜਾ ਹੈ। ਅੱਜ ਜੋ ਇਹ ਗੰਧਾਲ ਪਾਇਆ ਗਿਆ, ਇਹ ਸਿਰਫ ਤੇ ਸਿਰਫ ਇੱਕ ਪ੍ਰਸ਼ਾਸਨ ਦੀ ਗਲਤੀ ਦੇ ਕਾਰਨ ਪਾਇਆ ਗਿਆ। ਜੇਕਰ ਆਪਣੇ ਉਸ ਬੱਚੇ ਦੇ ਸਹੀ ਬਿਆਨ ਲੈ ਕੇ ਸਹੀ ਪਰਚਾ ਦਰਜ ਕਰ ਦਿੰਦਾ, ਨਾ ਅੱਜ ਆਹ ਲੋਕਾਂ ਨੂੰ ਇੱਥੇ ਸੜਕਾਂ ਤੇ ਆਉਣਾ ਪੈਂਦਾ ਤੇ ਨਾ ਸਾਨੂੰ ਪ੍ਰਸ਼ਾਸਨ ਨਾਲ ਪੰਗਾ ਲੈਣਾ ਪੈਂਦਾ। ਦੂਸਰੀ ਗੱਲ ਮੇਰੇ ਵੀਰੋ, ਹੁਣ ਕਈ ਘਰਾਂ ਦੇ ਵਿੱਚ ਬੈਠੇ ਆ। ਕੱਲ੍ਹ ਸਾਡੇ ਉੱਥੇ ਧਰਮਸ਼ਾਲਾ 'ਚ 70 ਬੁੜੀਆਂ ਆਈਆਂ ਸੀਗੀਆਂ। ਅੱਜ ਮੇਰੇ ਵੀਰੋ ਪਿਛਲੇ ਪਾਸੇ ਜ਼ੀਰੋ ਕੱਟੀ ਜਾਂਦੀ ਹੈ, ਕੋਨੀਆਂ ਤੇ ਬੁੜੀਆਂ ਉੱਥੇ ਬੈਠੀਆਂ। ਇਹ ਕੱਤ ਮੱਤ ਸੋਚਣ, ਆਪਣੇ ਤਿਉਹਾਰ ਆਉਂਦਾ ਗਾ, ਝਟਕਾਈ ਬੱਕਰੇ ਲਿਆ ਕੇ ਖਿਲਾਰ ਦਿੰਦਾ, ਪਿਛਲੇ ਬੱਕਰੇ ਦੂਜੇ ਦੇ ਢੁੱਲਾਂ ਮਾਰੀ ਜਾਂਦੇ ਨੇ। ਤੁਸੀਂ ਸ਼ਾਮ ਨੂੰ ਦੇਖ ਲਓ, ਉਹਨਾਂ ਦੀ ਵੀ ਵਾਰੀ ਆ ਜਾਂਦੀ ਹੈ ਉਸ ਹਫ਼ਤੇ। ਉਹ ਘਰ ਬੈਠੇ ਲੋਕੋ ਵਾਰੀ ਆਉਣੀ ਹੈ ਜੇਕਰ ਐਸੇ ਜੇ ਆਪਾਂ ਦਸ ਨਾ ਰੋਕਿਆ। ਇਹਨਾਂ ਲੋਕਾਂ ਨੇ ਤੁਹਾਡੀ ਵਾਰੀ ਲੈ ਲੈਣੀ ਹੈ, ਇੱਕ ਤਿਉਹਾਰ ਦੇ ਬੱਕਰਿਆਂ ਵਾਂਗੂ ਆਉਣਾ ਤੁਹਾਡੇ ਤੇ।
ਆਓ ਇੱਥੇ ਬੈਠੇ ਰਲ ਕੇ ਆਪਾਂ ਇਹਨਾਂ ਦੇ ਉਸ ਦੇ ਮੂੰਹ ਤੇ ਚਪੇੜਾ ਇਕੱਠ ਦੀ ਮਾਰ ਕੇ ਅਤੇ ਉਹ ਨਜਾਇਜ਼ ਕਰਨ ਵਾਲਿਆਂ ਦੇ ਦੋਸ਼ੀਆਂ ਦੇ ਖਿਲਾਫ ਆਪਾਂ ਦੱਬ ਕੇ ਖੜੇ ਹੋ ਜਾਈਏ ਤੇ ਆਪਾਂ ਉਸ ਪ੍ਰਸ਼ਾਸਨ ਨੂੰ ਦਬਾਅ ਪਾ ਕੇ ਆਪਾਂ ਉੱਥੇ ਉਹ ਆਪਣੇ ਜੋ ਬੱਚਾ ਹੋਏ ਸੱਟਾਂ ਵੱਜੀਆਂ ਉਹਨੂੰ ਸਹੀ ਇਨਸਾਫ ਦਵਾ ਸਕੀਏ। ਕੀ ਉਹਨੂੰ 12-13 ਦਿਨ ਹੋ ਗਏ ਅੱਜ ਉੱਥੇ ਬੈਠੇ ਨੂੰ ਹਸਪਤਾਲ ਦੇ ਵਿੱਚ, ਉਹਦੇ ਬੱਚਿਆਂ ਨੂੰ ਕੌਣ ਰੋਟੀ ਦੇਊਗਾ ਜਿਹੜਾ ਕਮਾ ਕੇ ਲਿਆਉਂਦਾ ਸੀ, ਉਹੀ ਆਪਦੇ ਬੱਚਿਆਂ ਨੂੰ ਲਿਆ ਕੇ ਖਵਾਉਂਦਾ ਸੀਗਾ। ਕੀ ਪ੍ਰਸ਼ਾਸਨ ਉਹਦੇ ਪਰਿਵਾਰ ਨੂੰ ਦੇ ਰਿਹਾ ਹੈ? ਕੀ ਆਪਾਂ ਉਹਦੇ ਖੜਨ ਦੇਖੀ ਜਾਂਦੇ ਆ? ਮੈਂ ਇਹੀ ਇੱਕ ਸਾਰੇ ਸੰਗਤ ਨੂੰ ਬੇਨਤੀ ਕਰਦਾ। ਅੱਗੇ ਮੇਰੇ ਸਾਥੀ ਨੇ ਕਿਹਾ ਕਿ ਇਕੱਠ ਹੀ ਇੱਕ ਮੁੱਕਾ ਤੁਹਾਡੇ ਸਭ ਕੁਝ ਕਰ ਦਿੰਦਾ ਹੈਗਾ। ਇੱਕ ਮੈਂ ਇਹੀ ਇੱਕ ਬੇਨਤੀ ਕਰਕੇ ਆਪਣੀ ਜਮਾ ਲੱਗੂਗਾ, ਭਾਵੇਂ ਕਿ ਮੇਰੇ ਤੇ ਇੱਕ ਬਾਰੀ ਬਹੁਤ ਹੀ ਘਰੇਲੂ ਅੱਜ ਵਿਪਤਾ ਹੋਈ ਆ, ਮੈਂ ਜੇ ਨਹੀਂ ਬੋਲਣਾ ਚਾਹੁੰਦਾ ਸੀ, ਭਾਵੇਂ ਮੈਂ ਇਸ ਤਰ੍ਹਾਂ ਥੋੜਾ ਸਮਾਂ ਹੀ ਤੁਹਾਡੇ ਨਾਲ ਆਉਂਗਾ, ਪਰ ਮੇਰੇ ਵੀਰੋ ਜਿੰਨਾ ਚਿਰ ਆਪਾਂ ਇਸ ਤਰ੍ਹਾਂ ਦਾ ਘਾਟਾ ਭਾਵੇਂ ਅੱਜ ਬਾਬਾ ਜੀ ਦੇ ਵੱਡਾ ਭੰਡਾਰੇ ਆ, ਉਹਨਾਂ ਦੀ ਅੱਜ ਸਮਾਪਤੀ ਆ, ਉੱਥੇ ਜਨਤਾ ਬਹੁਤ ਗਈ ਹੈ, ਪਰ ਹੌਲੀ ਹੌਲੀ ਆਉਣੇ ਸ਼ੁਰੂ ਹੋ ਰਹੇ ਨੇ ਸਮਾਪਤੀ ਤੋਂ ਬਾਅਦ। ਸੋ ਮੇਰੇ ਵੀਰਾਂ ਨੂੰ ਬੇਨਤੀ ਕਰੂੰਗਾ ਜਿਹੜੇ ਘਰਾਂ 'ਚ ਬੈਠੇ ਇੱਥੇ ਆਓ ਤਾਂ ਕਿ ਆਪਾਂ ਉਸ ਗਰੀਬ ਪਰਿਵਾਰ ਦੇ ਬੱਚੇ ਨੂੰ ਇਨਸਾਫ ਦਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਬਾਈ।